ਪੂਜਾ, ਕ੍ਰਸ਼ ਕਾਟਨ ਦੇ ਸੂਟ ਆ ਗਏ ਕਿੰਨੇ!
ਹਾਏ, ਕਿੰਨੇ ਸੋਹਣੇ ਡਿਜ਼ਾਈਨ ਆ ਗਏ!
ਡਿਜ਼ਾਈਨ ਦਾ ਪੂਰੇ ਬੰਬ ਮੰਗਾਇਆ, ਬੰਬ, ਪੂਰੇ ਘੈਂਟ ਡਿਜ਼ਾਈਨ ਮੰਗਾਇਆ। ਇਹਦਾ ਰੇਟ ਕੱਢਤਾ ਆਪਾਂ ਭਾਈ 200 ਰੁਪਏ ਦਾ ਇੱਕ ਤੇ 600 ਦੇ ਚਾਰ।
ਵੀਰੇ, ਮੈਂ ਤਾਂ ਇੱਕ ਹੀ ਲੈ ਕੇ ਜਾਣਾ।
ਇੱਕ 200 ਦਾ ਫਿਰ।
ਵੀਰੇ, ਮੇਰੇ ਕੋਲ ਤਾਂ 150 ਹੀ ਆ।
ਇੱਕ 150, 150 ਵੀ ਲਾ ਦਾਂਗੇ। ਜੇ ਸਾਡੀਆਂ ਵੀਡੀਓ ਸ਼ੇਅਰ ਕੀਤੀਆਂ ਗਈਆਂ ਪੁਰਾਣੀਆਂ ਤਾਂ 150 ਲਾ ਦਾਂਗੇ।
ਵੀਰੇ, ਵੀਡੀਓ।
ਸ਼ੇਅਰ ਕੀਤੀ ਹੋਈ ਵੀਡੀਓ?
ਹਾਂਜੀ।
ਲਾ ਵੀ ਇੱਕ ਸੂਟ ਦੇ, ਕਿਹੜਾ ਮੰਗਦੀ ਆ ਦੇ ਦੇ ਕੁੜੀ ਨੂੰ।
ਕਿਹੜਾ ਲੱਭਿਆ, ਕਿਹੜਾ ਕਢਾਉਣਾ?
ਲਓ ਭਾਈ, ਚੱਕੋ, ਕਿਹੜਾ ਲੈਣਾ?
ਕਿਹੜਾ ਸੂਟ ਲੈਣਾ ਭਾਈ? ਵੀਡੀਓ ਸ਼ੇਅਰ ਕਰਦੀ ਕੁੜੀ ਆਪਣੀ। ਕੱਢ ਲੈ ਜਲਦੀ ਕੱਢ ਲੈ, ਟਾਈਮ ਨਹੀਂ, ਸਾਡੀ ਵੀਡੀਓ ਲੰਬੀ ਹੋ ਜੂ ਮੁੜ ਕੇ।
ਆ ਕੱਢ ਦੇ ਆ।
ਆ ਦੇ ਦੇ ਭਾਈ ਇੱਕ ਸੂਟ ਕੱਢ ਕੇ। ਲੈ ਫੜਾ ਭਾਈ ਪੈਸੇ, 150 ਰੁਪਏ ਦੇ। 200 ਰੱਖ ਲਈਏ?
ਨਹੀਂ ਜੀ, ਨਹੀਂ।
ਲੈ ਚੱਕ 50 ਰੁਪਏ।
ਲੈ ਭਾਈ ਤੇਰਾ ਸੂਟ।
ਆ ਲੈ 50 ਰੁਪਏ, ਪੈਕ ਕਰਾ ਥੱਲੇ।
ਮੈਂ ਪੈਕ ਕਰਾ ਕੇ ਲਿਆ।
ਲਓ ਭਾਈ, ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਆ, ਧਿਆਨ ਨਾਲ ਸੁਣ ਲਓ। ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਨੂੰ ਸਿੰਗਲ ਪੀਸ ਵੀ ਅਸੀਂ 150 ਦੇਵਾਂਗੇ। ਵੈਸੇ ਸਿੰਗਲ 200 ਦਾ ਹੈਗਾ। ਜਿੰਨੇ ਭੈਣ ਭਰਾ ਵੀਡੀਓ ਸ਼ੇਅਰ ਕਰਕੇ ਆਉਣਗੇ, ਕ੍ਰਸ਼ ਕਾਟਨ ਦੇ, ਡੈਲਟਾ ਕਾਟਨ ਦੇ ਸੂਟ ਦਵਾਂਗੇ 150 150 ਰੁਪਏ ਦੇ ਵਿੱਚ। ਬਸ ਵੀਡੀਓ ਸ਼ੇਅਰ ਕਰਕੇ ਆਉਣਾ ਪਊਗਾ। ਨੰਬਰ 2 ਤੇ ਜੇ 10 ਪੀਸ ਲਓਗੇ 1350 ਦੇ, ਜੇ 20 ਲਓਗੇ 2600 ਦੇ। ਡਿਜ਼ਾਈਨ ਦਿਖਾ ਦੇ ਭਾਈ, ਪੂਰੇ ਬੰਬ ਡਿਜ਼ਾਈਨ ਆ, ਓਕੇ ਰਿਪੋਰਟ ਗੱਲਬਾਤ ਆ। ਡੈਲਟਾ ਕਾਟਨ, ਕ੍ਰਸ਼ ਕਾਟਨ ਮਿਲਣੇ ਕਿੱਥੇ ਆ? ਪੰਡਤਾਂ ਦੀ ਹੱਟੀ ਤੇ, ਜਿੱਥੇ ਲੱਗੀ ਹੋਈ ਆ ਹੱਲਾ ਬੋਲ ਧਮਾਕਾ ਹੋਲਸੇਲ। Okay report.